ओंकार सतनाम करता पुरुख निर्भो निर्वैद अकाल मूरत अजो नी सैभ गुर प्रसाद मनुख दे प्राणा बहुत गहरी प्यास है कि मेरा जन्म कदों होया ਸਮਾਜ ਨੀਤੀ ਔਰ ਜੋਤਿਸ਼ ਜਨਮ ਦੀ ਅਹਿਮੀਅਤ ਨੂੰ ਮੰਨਦਾ ਹੈ ਗਰਭਕਾਲ ਤੋਂ ਜਿਸ ਦਿਨ ਬੱਚੇ ਨੇ ਬਾਹਰ ਪ੍ਰਵੇਸ਼ ਕੀਤਾ ਹੈ ਉਸੇ ਨੂੰ ਹੀ ਸਮਾਜ ਤੇ ਨੀਤੀ ਜਨਮ ਮੰਦੀ ਹੈ ਜਨਮ ਦਿਨ ਮੰਦੀ ਹੈ ਜੋਤਿਸ਼ ਉਸੇ ਨੂੰ ਜਨਮ ਮੰਨ ਕੇ ਜਨਮ ਕੁੰਡਲੀ ਬਣਾਉਂਦਾ ਹੈ ਜਦ ਕੇ ਗਹਿਰਾਈਆਂ ਚ ਉਤਰੇ ਮਹਾਪੁਰਸ਼ ਆਤਮਾ ਅਧਿਆਤਮਿਕ ਤਲ ਦੀ ਉਚੀਆਂ ਬੁਲੰਦੀਆਂ ਨੂੰ ਛੋਣ ਵਾਲੇ ਸੰਤ ਜਾਨੀ ਉਹਨਾਂ ਨੇ ਇਸ ਜਨਮ ਨੂੰ ਜਨਮ ਹੀ ਨਹੀਂ ਮੰਨਿਆ ਇਹ ਜੀਵਨ ਕੁੰਡਲੀ ਤੇ ਹੋ ਸਕਦੀ ਹੈ ਜਨਮ ਕੁੰਡਲੀ ਨਹੀਂ ਇਹ ਜੀਵਨ ਕਥਾ ਤੇ ਹੋ ਸਕਦੀ ਹੈ ਜਨਮ ਕਥਾ ਨਹੀਂ ਜਨਮ ਤੇ ਉਦੋਂ ਹੋਇਆ ਜਦੋਂ ਗਰਭ ਦੇ ਵਿੱਚ ਪ੍ਰਵੇਸ਼ ਹੋਇਆ ਜੀਵਨ ਉਦੋਂ ਆਰੰਭ ਹੋਇਆ ਜਦ ਗਰਭ ਤੋਂ ਬਾਹਰ ਆਇਆ ਤੋਂ ਬਾਹਰ ਦੀ ਸਾਰੀ ਕਥਾ ਜੀਵਨ ਕਥਾ ਹੈ ਅੰਦਰ ਦੀ ਸਾਰੀ ਕਥਾ ਜਨਮ ਕਥਾ ਹੈ ਜੀਵਨ ਕਥਾ ਹਰ ਇੱਕ ਦੀ भिन्न-ਭਨ ਹੋ ਸਕਦੀ ਹੈ ਵਕ ਵਕ ਹੋ ਸਕਦੀ ਹੈ ਹਰ ਇੱਕ ਦਾ ਸੁਭਾਅ ਵਕ ਰੂਪ ਰੰਗ ਵਕ ਫਿਰ ਘਰੇਲੂ ਮਾਹੌਲ ਵਕ ਸੰਸਕਾਰ ਵਕ ਔਰ ਤਰ੍ਹਾਂ-ਤਰ੍ਹਾਂ ਦੀ ਸੱਭਿਤਾ ਸੰਸਕ੍ਰਿਤੀ ਅਲਗ-ਅਲਗ ਉਸ ਦੇ ਚ ਜਿਹੜਾ ਪਾਲਨ ਤੇ ਪੋਸ਼ਣ ਹੋਇਆ ਹੈ ਤਾਂ ਹਰ ਇੱਕ ਦਾ ਬਚਪਨਾ ਕੁਝ ਵਖ ਕਥਾ ਰੱਖ ਸਕਦਾ ਹੈ ਹਰ ਇੱਕ ਦੀ ਜਵਾਨੀ ਕਿਸੇ ਹੋਰ ਧਾਰਾ ਦੇ ਚ ਗਤੀਮਾਨ ਹੋ ਸਕਦੀ ਹੈ ਤੇ ਹਰ ਇੱਕ ਦੀ ਬਿਰਧ ਅਵਸਥਾ ਕੁਝ ਆਪਣੀ ਕਥਾ ਰੱਖਦੀ ਹੋਵੇ ਤਾਂ ਭਿੰਨ-ਭਿੰਨ ਕਥਾਵਾਂ ਨੇ ਹਰ ਇੱਕ ਦੇ ਜੀਵਨ ਦੀਆਂ ਲੇਕਿਨ ਜਨਮ ਕਥਾ ਸਭ ਦੀ ਇੱਕ ਹੈ ਮਨੁੱਖ ਮਾਤਰ ਦੀ ਇੱਕ ਹੈ ਚਾਹੇ ਉਹ ਕੋਈ ਆਵਤਾਰੀ ਪੁਰਸ਼ ਹੈ ਚਾਹੇ ਕੋਈ ਦਾਰਸ਼ਨਿਕ ਹੈ ਫਿਲਾਸਫਰ ਹੈ ਚਾਹੇ ਉਹਦਾ ਜੀਵਨ ਮੂਰਤਾ ਦੇ ਵਿੱਚ ਬਤੀਤ ਹੋਇਆ ਹੈ ਪਰ ਜਨਮ ਸਾਰਿਆਂ ਦਾ ਇੱਕੋ ਜਿਹਾ ਹੈ ਜਨਮ ਕਥਾ ਸਾਰਿਆਂ ਦੀ ਇੱਕੋ ਹੀ ਹੈ ਹੈਰਾਨਗੀ ਹੋਵੇਗੀ ਜਗਤ ਦੇ ਵਿੱਚ ਮਨੁੱਖੀ ਤਲ ਦੇ ਉੱਤੇ ਇਤਨੀ ਭਿੰਨਤਾ इतना भिन्न भिन्न आचरण इतने भिन्न भिन्न विचार इतनी भिन्न भिन्न क्रियावा तो फिर जन्म कथा एक हां धर्म कहता है जन्म कथा सारे दी एक साहिब श्री गुरु नानक देव जी महाराज ने ये जन्म कथा लिखी है सारे मनुख मात्र दी हर मनुख दी ਔਰ ਅੱਜ ਜੋ ਜੀਵਨ ਲੈ ਕੇ ਆ ਰਹੇ ਨੇ ਅਰਬਾਂ ਖਰਬਾਂ ਸਾਲ ਤੋਂ ਹੋ ਗੁਜ਼ਰਿਆ ਹੈ ਜਿਹੜੇ ਜੀਵਨ ਹੈ ਅਗਾਹ ਜਿਹੜੇ ਆਉਣ ਵਾਲੇ ਨੇ ਇਹ ਸਭ ਦੀ ਜੀਵਨ ਕਥਾ ਹੈ ਵਾਸਤਵਿਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹਦੇ ਚ ਭੂਤ ਭਵਿਸ਼ ਤੇ ਵਰਤਮਾਨ ਦੇ ਜਿਤਨੇ ਪ੍ਰਾਣੀ ਨੇ ਸਭ ਦੀ ਕਥਾ ਵਿੱਚੇ ਦੇ ਦਿੱਤੀ ਹੈ ਔਰ ਹੈਰਾਨਗੀ ਹੋਵੇਗੀ ਇਸ ਕਥਾ ਦੇ ਅਣਵਲਾ ਯੁੱਗ ਕਿਸ ਤਰ੍ਹਾਂ ਆਵੇਗਾ ਇਸ ਅੱਜ ਦੀ ਕਥਾ ਦੇ ਵਿੱਚ ਬੀਤਾ ਹੋਇਆ ਯੁੱਗ ਕਿਸ ਤਰ੍ਹਾਂ ਆਵੇਗਾ ਇਹ ਅਸੀਂ ਗੁਰੂ ਨਾਨਕ ਦੀ ਬਾਣੀ ਤੋਂ ਹੀ ਰੋਸ਼ਨੀ ਲਈਏ ਤੇ ਉਸੇ ਰੋਸ਼ਨੀ ਤੋਂ ਹੀ ਇਸ ਬਾਣੀ ਨੂੰ ਜੋ ਹੈ ਸਮਝੀਏ ਇਸ ਬਾਣੀ ਦਾ ਸਲੇਖ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਰੱਖਿਆ ੴ ਸਤਿਗੁਰ ਪ੍ਰਸਾਦਿ ਸ੍ਰੀ ਰਾਗ ਮੱਲਾ ਪਹਿਲਾ ਪਹਿਰੇ ਦਿਨ ਦੇ ਚਾਰ ਪਹਿਰ ਹੁੰਦੇ ਨੇ ਰਾਤ ਦੇ ਵੀ ਚਾਰ ਪਹਿਰ ਜੀਵਨ ਦੇ ਖੰਡ ਵੀ ਚਾਰ ਨੇ ਜੀਵਨ ਦੇ ਪਹਿਰੇ ਵੀ ਚਾਰ ਨੇ ਬਿਰਧ ਅਵਸਥਾ ਜਵਾਨੀ ਬਚਪਨਾ ਤੇ ਗਰਭ ਕਾਲ ਅਕਸਰ ਜਿਨ੍ਹਾਂ ਨੇ ਜਨਮ ਕਥਾ ਲਿਖੀ ਹੈ ਉਹ ਜਨਮ ਕਥਾ ਨਹੀਂ ਜੀਵਨ ਕਥਾ ਹੈ ਜਨਮ ਕਥਾ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਹੈ ਲਿਖ ਰਹੇ ਨੇ ਅਬ ਫਰਮਾਨ ਕਰਦੇ ਨੇ ਪਹਿਲੇ ਪਹਿਰੇ ਰਹਿਣ ਕੇ ਵਣ ਜਾ ਰਿਹਾ ਮਿਤਰਾ ਹੁਕਮ ਪਿਆ ਗਰਬਾਸ ਪ੍ਰਭੂ ਦਾ ਹੁਕਮ ਪ੍ਰਭੂ ਦੀ ਬਣਾਈ ਹੋਈ ਮਰਿਆਦਾ ਨਿਯਮਾਵਲੀ ਦੇ ਮੁਤਾਬਕ ਤੇਰਾ ਗਰਭ ਦੇ ਜੋ ਪ੍ਰਵੇਸ਼ ਹੋਇਆ ਬਸ ਇਹੀ ਜਨਮ ਹੈ ਗਰਵ ਕੇਰਾ ਮਿਲਿਆ ਜਿਸ ਤਰ੍ਹਾਂ ਦੇ ਪੂਰਬਲੇ ਸੰਸਕਾਰ ਸਨ ਜਿਸ ਤਰ੍ਹਾਂ ਦਾ ਸੂਖਸ਼ਮ ਢਾਂਚਾ ਸੀ ਹਰ ਤਰ੍ਹਾਂ ਦੇ ਸੂਖਸ਼ਮ ਸਰੀਰ ਖਲਾ ਦੇ ਵਿੱਚ ਘੁੰਮ ਰਹੇ ਨੇ ਔਰ ਹਰ ਵਕਤ ਗਰਵ ਧਾਰਨ ਦੀ ਸਹੂਲਤ ਵੀ ਮੌਜੂਦ ਹੈ ਹਰ ਵਕਤ ਗਰਵ ਦੇ ਵਿੱਚ ਧਾਰਨ ਹੋ ਸਕੇ ਇਹ ਸੂਖਸ਼ਮ ਸਰੀਰ ਅਵਸਰ ਮੌਜੂਦ ਨੇ ਉਪਲਬਧ ਨੇ ਪ੍ਰਿਥਵੀ ਦੇ ਉੱਤੇ ਪਰ ਜੈਸੇ ਪਾਣੀ ਨਿਵਾਣ ਦੀ ਤਰਫ ਜਾਂਦਾ ਹੈ ਸੂਖਮ ਸਰੀਰ ਦੀ ਨਿਵਾਣ ਕੀ ਹੈ ਜੈਸੇ ਉਸ ਦੇ ਸੰਸਕਾਰ ਨੇ ਤੇ ਜਿਸ ਗਰਭ ਦੇ ਚ ਉਸ ਨੇ ਪ੍ਰਵੇਸ਼ ਕਰਨਾ ਉਹ ਮਾਂ ਵੀ ਉਸੇ ਸੰਸਕਾਰ ਦੀ ਮਲਕੀਅਤ ਰੱਖਦੀ ਹੋਵੇ ਹੂ ਬੋ ਉਸ ਦੇ ਕੋਲ ਉਹੀ ਸੰਸਕਾਰ ਹੋਵਨ ਇਹ ਕਹਾਵਤ ਬੜੀ ਸੋਹਣੀ ਹੈ ਕ੍ਰਿਸ਼ੀਆਂ ਦੇ ਘਰ ॠषि ਪੈਦਾ ਹੁੰਦੇ ਨੇ ਸੰਤਾਂ ਦੇ ਘਰ ਸੰਤ ਪੈਦਾ ਹੁੰਦੇ ਨੇ ਅਕਸਰ ਚੋਰਾਂ ਦੇ ਘਰ ਚੋਰ ਪੈਦਾ ਹੁੰਦੇ ਨੇ ਇੱਕ ਚੋਰ ਮਾਂ ਨੇ ਇੱਕ ਚੋਰ ਸੂਖਸ਼ਮ ਸਰੀਰ ਲਈ ਜੀਵਨ ਉਸ ਨੂੰ ਪ੍ਰਦਾਨ ਹੋ ਸਕੇ ਮਿਲ ਸਕੇ ਸਹਾਇਤਾ ਕੀਤੀ ਹੈ ਮਦਦ ਕੀਤੀ ਹੈ ਇੰਜ ਕਹਿ ਲੋ ਇੱਕ ਚੋਰ ਦੀ ਦੂਸਰੇ ਚੋਰ ਨੇ ਮਦਦ ਕੀਤੀ ਹੈ ਇੱਕ ਸੰਤ ਹੈ पवित्र सूक्ष्म ढांचा है दार्शनिक है फिलोसफर है। सके, जीवन पा सके, कोई दार्शनिक कोई फिलोसफर कोई संत कोई पावन पवित्र मां उस सहारा बनती है एवे नहीं बबे फरीद ने कह दिता तीन धन जने दी माओ आए सफल से ਧਨਤਾ ਦੇ ਯੋਗ ਹੈ ਉਮਾ ਪੂਜਣ ਯੋਗ ਦੇ ਹੈ ਉਹ ਮਾਂ ਸਤਕਾਰਨ ਯੋਗ ਹੈ ਉਹ ਮਾਂ ਜਿਸ ਦੇ ਰਾਹੀ ਉਹ ਆਇਆ ਹੈ ਜਗਤ ਦੇ ਵਿੱਚ ਜਿਸ ਦਾ ਜੀਵਨ ਧਨ ਧਨ ਹੈ ਜਿਸ ਦਾ ਜੀਵਨ ਦੂਜਿਆਂ ਲਈ ਪ੍ਰੇਰਨਾ ਦਾ ਵਾਹਸ ਬਣਿਆ ਹੈ ਜਿਸ ਦਾ ਜੀਵਨ ਵਾਕਈ ਅੰਧੇਰੀ ਰਾਤ ਦੇ ਵਿੱਚ ਇੱਕ ਜਲਦਾ ਹੋਇਆ ਦੀਵਾ ਹੈ ਜਿਸ ਤੋਂ ਮੁਸਾਫਿਰ ਰੋਸ਼ਨੀ ਲੈ ਰਹੇ ਨੇ ਔਰ ਮਦਦ ਜੋ ਹੈ ਲੈ ਰਹੇ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਜਿਸ ਤਰ੍ਹਾਂ ਦਾ ਹੁਕਮ ਜਿਸ ਤਰ੍ਹਾਂ ਦਾ ਸੂਖਸ਼ਮ ਸਰੀਰ ਜਿਸ ਤਰ੍ਹਾਂ ਦੇ ਉਸ ਦੇ ਸੰਸਕਾਰ ਸਨ ਉਸ ਤਰ੍ਹਾਂ ਦਾ ਉਸ ਨੇ ਗਰਭ ਧਾਰਨ ਕਰ ਲਿਆ ਖਲਾ ਸੂਖਸ਼ਮ ਸਰੀਰਾਂ ਨਾਲ ਭਰਿਆ ਹੋਇਆ ਹੈ ਔਰ ਗਰਭ ਧਾਰਨ ਹੋ ਸਕੇ ਇਸ ਤਰ੍ਹਾਂ ਦੀ ਸੌਲਿਅਤ ਅਠੇ ਪੈਰ ਧਰਤੀ ਤੇ ਮੌਜੂਦ ਹੈ ਇੰਜ ਕਹਿ ਲੋ ਗਰਬ ਦੀ ਅਵਸਥਾ ਨਾਲ ਪ੍ਰਿਥਵੀ ਭਰੀ ਪਈ ਹੈ ਸੂਖਸ਼ਮ ਸਰੀਰਾਂ ਨਾਲ ਖਲਾ ਭਰਿਆ ਪਿਆ ਹੈ ਬ੍ਰਹਿਮੰਡ ਭਰਿਆ ਪਿਆ ਹੈ ਇਸ ਤਰੀਕੇ ਨਾਲ ਇਹ ਜੀਵਨ ਚੱਲ ਰਿਹਾ ਹੈ ਜਨਮ ਚੱਲ ਰਿਹਾ ਹੈ ਔਰ ਬਿਨਾਂ ਰੁਕੇ ਚੱਲ ਰਿਹਾ ਹੈ ਔਰ ਬੜੀ ਗਤੀ ਦੇ ਨਾਲ ਚੱਲ ਰਿਹਾ ਹੈ ਲੱਖਾਂ ਮਨੁੱਖੀ ਬੱਚੇ ਰੋਜ਼ ਜੀਵਨ ਪਾ ਰਹੇ ਨੇ ਔਰ ਲੱਖਾਂ ਸੂਖਸ਼ਮ ਢਾਂਚੇ ਰੋਜ਼ ਗਰਭ ਦੇ ਵਿੱਚ ਪ੍ਰਵੇਸ਼ ਕਰ ਰਹੇ ਨੇ ਰੋਜ਼ ਉਹਨਾਂ ਨੂੰ ਜਨਮ ਮਿਲ ਰਿਹਾ ਹੈ ਦੋ ਤਰ੍ਹਾਂ ਦੇ ਢਾਂਚੇ ਖਲਾਦ ਵਿੱਚ ਲੰਬੇ ਸਮੇਂ ਤੱਕ ਰੁਕੇ ਰਹਿੰਦੇ ਨੇ ਇੱਕ ਤੇ ਉਹ ਜੋ ਸੂਖਸ਼ਮ ਢਾਂਚਾ অতি ਪਵਿੱਤਰ ਹੈ অতি ਪਵਿੱਤਰ ਹੈ ਬੜੀ ਪਵਿੱਤਰਤਾ ਦੇ ਨਾਲ ਉਸ ਨੇ ਪਿਛਲਾ ਜੀਵਨ ਬਤੀਤ ਕੀਤਾ ਹੋਵੇ ਪਰ ਮੋਕਸ਼ ਗਤੀ ਪ੍ਰਾਪਤ ਨਾ ਹੋ ਸકી ਹੋਵੇ ਜੀਵਨ ਨੇ ਸਾਥ ਨਾ ਦਿੱਤਾ ਹੋਵੇ ਵਿਚਾਰ ਹੀ ਅੰਤ ਹੋ ਗਿਆ ਹੋਵੇ ਸਾਧਨਾ ਸਫਲ ਨਾ ਹੋਈ ਹੋਵੇ ਤਾਂ ਐਸਾ ਜਿਹੜਾ ਸੂਖਸ਼ਮ ਢਾਂਚਾ ਹੈ ਉਹ ਲੰਬੀ ਉਡੀਕ ਵਿੱਚ ਰਹਿੰਦਾ ਹੈ ਕਿਉਂਕਿ ਕੋਈ ਬਹੁਤ ਹੀ ਪਾਵਨ ਮਾਂ ਚਾਹੀਦੀ ਹੈ ਉਹਨੂੰ ਜਗਤ ਦੇ ਵਿੱਚ ਆਉਣ ਵਾਸਤੇ ਉਹਦੇ ਜਨਮ ਲਈ ਕੋਈ ਬੜਾ ਪਵਿੱਤਰ ਗਰਭ ਚਾਹੀਦਾ ਹੈ ਦੂਸਰਾ ਖਲਾਲ ਵਿੱਚ ਉਹ ਸੂਖਸ਼ਮ ਸਰੀਰ ਲੰਬੇ ਸਮੇਂ ਤੱਕ ਰਹਿੰਦਾ ਜੋ અત્યੰਤ ਮਲੀਨ ਗੰਦਾ ਗਲਾਜ਼ਤ ਨਾਲ ਭਰੇ ਹੋਇਆ ਕੁਦਾਇਆ ਕਠੋਰ ਜ਼ੁਲਮਤ ਨਾਲ ਭਰੇ ਹੋਇਆ ਸਭ ਔਗਣ ਹੀ ਔਗਣ ਇਹਨੂੰ ਵੀ ਲੰਬੀ ਉਡੀਕ ਕਰਨੀ ਪੈਂਦੀ ਹੈ ਇਹਨੂੰ ਵੀ ਜਨਮ ਪ੍ਰਾਪਤ ਕਰਨ ਲਈ ਗਰਭ ਪ੍ਰਾਪਤ ਕਰਨ ਲਈ ਕੋਈ ਡਾਇਣ ਮਾਂ ਕੋਈ ਦੁਸ਼ਟ ਮਾਂ ਕੋਈ ਕਸਾਇਣ ਮਾਂ ਕੁਈ ਕਠੋਰ ਮਾਂ ਚਾਹੀਦੀ ਹੈ ਵਾਕਈ ਕੁਝ ਐਸੇ ਵੀ ਬੂਟੇ ਨੇ ਜੋ ਬੰਜਰ ਧਰਤੀਆਂ ਦੇ ਚ ਹੀ ਪਨਪਦੇ ਨੇ ਐਸੀਆਂ ਮਾਵਾਂ ਐਸੇ ਸੂਖਸ਼ਮ ਸਰੀਰ ਲਈ ਸਹਾਰਾ ਬਣਦੀਆਂ ਨੇ ਪਰ ਜਗਤ ਦੇ ਚ ਹਮੇਸ਼ਾ ਆਮ ਪੱਦਰ ਦੀਆਂ ਮਾਵਾਂ ਹੀ ਮੌਜੂਦ ਰਹਿੰਦੀਆਂ ਨੇ ਐਸੀ ਮਾਂ ਜੋ ਪ੍ਰਹਿਲਾਦ ਨੂੰ ਜਨਮ ਦੇ ਸਕੇ ਦਰੋਹ ਨੂੰ ਜਨਮ ਦੇ ਸਕੇ ਰਾਮ ਨੂੰ ਜਨਮ ਦੇ ਸਕੇ ਕ੍ਰਿਸ਼ਨ ਨੂੰ ਜਨਮ ਦੇਸ਼ ਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਦੇ ਰਾਹੀ ਆ ਸਕਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਦੇ ਰਾਹੀ ਜੀਵਨ ਪਾ ਸਕਨ ਸੰਸਾਰ ਦੇਤੇ ਇਸ ਤਰ੍ਹਾਂ ਦੀਆਂ ਮਾਵਾ ਹਰ ਵਕਤ ਨਹੀਂ ਆਉਂਦੀਆਂ ਕਦੀ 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 ਪਰ ਸੰਸਾਰ ਦੇ ਵਿੱਚ ਹਰ ਵਕਤ ਐਸੀਆਂ ਮਾਵਾ ਵੀ ਨਹੀਂ ਜਿਹਦੇ ਰਾਹੀ ਹਲਾਖੂ ਜਨਮ ਲੈ ਸਕੇ ਚੰਗੇਸ ਖਾਂ ਜਨਮ ਲੈ ਸਕੇ ਦਰਯੋਧਨ ਜਨਮ ਲੈ ਸਕੇ ਜਾਂ ਫਿਰ ਕੰਸ ਜਨਮ ਲੈ ਸਕੇ ਹਰ ਨਾਕਸ ਜਨਮ ਲੈ ਸਕੇ ਇਹਦੇ ਲਈ ਕੋਈ ਬਹੁਤ ਦੁਸ਼ਟ ਮਾਂ ਚਾਹੀਦੀ ਹੈ ਕੋਈ ਬੜੀ ਕਠੋਰ ਹਿਰਦੇ ਦੀ ਮਾਂ ਚਾਹੀਦੀ ਹੈ ਇਹ ਕਿਸ ਤਰ੍ਹਾਂ ਦੇ ਸੂਖਸ਼ਮ ਡਾਂਚੇ ਨੂੰ ਜਨਮ ਦੇਣ ਲਈ ਇਸ ਵਾਸਤੇ ਅਗਰ ਪੁੱਤਰ ਭੈੜਾ ਹੈ ਮਾੜਾ ਹੈ ਤੋ ਦੇਖਿਆ ਉਂਗਲਾਂ ਮਾਂ ਤੇ ਉੱਠ ਜਾਂਦੀਆਂ ਨੇ ਲੋਕੀ ਕਹਿ ਦਿੰਦੇ ਨੇ ਲਾਨਤ ਹੈ ਤੇਰੀ ਜਨਨੀ ਨੂੰ ਫਟਕਾਰ ਹੈ ਤੇਰੀ ਮਾਂ ਨੂੰ ਕਿਉਂ ਬੁਰਾ ਕੀਤਾ ਪੁੱਤਰ ਨੇ ਫਟਕਾਰ ਮਾਂ ਨੂੰ ਕਿਉਂ ਹੈ ਬੁਰਾਈ ਨੂੰ ਜਨਮ ਦੇਣ ਦੇ ਚ ਉਹ ਸਹਾਇਕ ਹੋਈ ਹੈ ਮਦਦਗਾਰ ਹੋਈ ਹੈ ਇਹ ਬੁਰੀ ਚੇਤਨਾ ਜਗਤ ਦੇ ਚ ਆ ਸਕੇ ਜੀਵਨ ਪਾ ਸਕੇ ਉਸ ਨੇ ਮਦਦ ਕੀਤੀ ਹੈ ਉਹ ਦੁਆਰ ਬਣੀ ਹੈ ਬੁਰਾਈ ਸੰਸਾਰ ਦੇ ਚ ਆ ਸਕੇ ਇਹ ਮਾਂ ਇੱਕ ਰਸਤਾ ਬਣੀ ਹੈ ਇੱਕ ਦੁਆਰ ਬਣੀ ਹੈ अगर संसार संसाराहे बगाहे या चेत, अचेत अवस्था मां उठ, जाने ने, ने उठ दिया। और आज तक उठ रही है अनर्थ करद बच्चे दे। और सुते सिद्ध स्वभाविक रसना तो निकल जाता है पैड़ी है तेरी माँ लानत है तेरी जननी पर कोई बच्चा महान है पावन है पवित्र है चंगे ख्याल का मालिक है तो उसनु वेख के एकदम जबान तो शब्द निकलते ने धन है तेरी मां धन है तेरी जननी, शाबाश है जिसने तेन जन्म दिता चंगे आई की बच्चे ने शुभ कर्म कर रहे है बच्चा चंगे विचार बच्चे देने धन धन कहलाई जा रही है मां ਬੁਝੀ ਜਾ ਰਹੀ ਹੈ ਮਾਂ ਇਹ ਇਹ ਨਹੀਂ ਇਸ ਤੇ ਬਹੁਤ ਵੱਡਾ ਰਹਿਸ ਹੈ ਸੰਤ ਬਾਬਾ ਅਦਰ ਸਿੰਘ ਉਹਨਾਂ ਦੀ ਜੀਵਨ ਦੀ ਇੱਕ ਕਥਾ ਹੈ ਕਿ ਅੱਧੀ ਰਾਤ ਨੂੰ ਉਹਨਾਂ ਨੇ ਆਪਣੇ ਮਾਤਾ ਦੇ ਕਦਮਾਂ ਦੇ ਤਿੱਤੇ ਸਿਰ ਰੱਖਿਆ ਔਰ ਕਾਫੀ ਲੰਬੇ ਸਮੇਂ ਤੱਕ ਸਿਰ ਚੁਕਿਆ ਨਹੀਂ ਬਿਰਧ ਮਾਂ ਦੀ ਅੱਖ ਖੁੱਲ ਗਈ ਕੀ ਦੇਖਦੀ ਏ ਕਿ ਸਾਰੇ ਭਗਤ ਗੁਣੀ ਜਨ ਜਿਹਦੇ ਕਦਮਾਂ ਤੇ ਸਿਰ ਰੱਖਦੇ ਨੇ ਉਹ ਆਪਣਾ ਸਿਰ ਮੇਰੇ ਕਦਮਾਂ ਤੇ ਰੱਖੀ ਬੈਠਾ ਰੋਂਦੀ ਹੋਈ ਮਾਂ ਕਹਿਣ ਲੱਗੀ ਬੱਚਾ ਕੀ ਹੋ ਗਿਆ ਤੈਨੂੰ ਅੱਧੀ ਰਾਤ ਨੂੰ ਉੱਠਿਆ ਹੈ خیر ਤੇ ਹੈ ਸੁਖ ਤੇ ਹੈ ਤੂੰ ਆਪਣਾ ਪਵਿੱਤਰ ਮੱਥਾ ਮੇਰੇ ਕਦਮਾਂ ਤੇ ਰੱਖਿਆ ਹੈ ਹੱਥ ਜੋੜ ਕੇ ਬਾਬਾ ਤਰਸਿੰਘ ਕਹਿ ਰਹੇ ਨੇ ਤੇਰੇ ਰਾਹੀ ਮੈਂ ਸੰਸਾਰ ਤੇ ਆਇਆ ਤੂੰ ਦਵਾਰ ਨਾ ਬਣਦੇ ਤੇ ਨਿਰੰਕਾਰ ਦੇ ਮਿਲਣ ਦਾ ਮੈਨੂੰ ਇਹ ਔਸਰ ਵੀ ਨਹੀਂ ਮਿਲਣਾ ਸੀ ਤੂੰ ਧਨ ਹੈ ਦਿਨ ਦੀ ਤਾਰੀਖੀ ਦੇ ਵਿੱਚ ਲੋਕੀ ਦਿਨ ਦੇ ਚਾਨਣੇ ਚ ਦਿਨ ਦੇ ਪ੍ਰਕਾਸ਼ ਦੇ ਵਿੱਚ ਲੋਕੀ ਮੇਰੇ ਚਰਨਾਂ ਤੇ ਮੱਥਾ ਟੇਕਦੇ ਨੇ ਰਾਤ ਦੀ ਤਾਰੀਖੀ ਦੇ ਵਿੱਚ ਮੈਂ ਆਪਣਾ ਸਿਰ ਤੇਰੇ ਕਦਮਾਂ ਤੇ ਰੱਖਿਆ ਕਰਾਂਗਾ ਤਾਂ ਕਿ ਰੋਜ਼ ਧੰਨਵਾਦ ਕਰ ਸਕਾਂ ਰੋਜ਼ ਸ਼ੁਕਰਾਨਾ ਕਰ ਸਕਾਂ ਰੋਜ਼